ਮੈਂ ਸੁਣਿਆ ਸੀ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ, ਇਹ ਕਿਸੇ ਦਾ ਮਿੱਤ ਨਹੀਂਗਾ, ਪਰ ਮੈਂ ਇੱਥੇ ਆ ਕੇ ਮੈਨੂੰ ਪਤਾ ਲੱਗ ਗਿਆ, ਵਾਕਈ ਨਹੀਂ ਇਹ ਮਿੱਤ ਹੈਗਾ। ਜਿਹੜਾ ਜਸਵੀਰ ਜਿੰਦੀ ਸਾਡਾ ਵੀਰ ਆ, ਉਹਨੇ ਸੁਭਾਸ਼ ਨਗਰ ਦੇ ਵਿੱਚ ਇੱਕ ਚੌਂਕੀ ਸਾਡੇ ਸਮਾਜ ਨੇ ਬਣਾਈ ਆ। ਇਸ ਬੱਚੇ ਨੇ ਆਪਣੀ ਜਾਨ ਬਚਾਈ ਉੱਥੋਂ ਨਿਕਲ ਕੇ, ਜਦੋਂ ਤਿੰਨ ਲੁਟੇਰੇ ਆ ਗਏ, ਪਤਾ ਨਹੀਂ ਕਿਹੜੇ ਆ ਗਏ, ਜਿਹੜੇ ਬਿਨਾਂ ਵਰਦੀ ਤੋਂ ਆ ਗਏ। ਪੁਲਿਸ ਤਾਂ ਵਰਦੀ ਦੇ ਵਿੱਚ ਲੁੱਟਾਂ ਖੋਹਾਂ ਹੋਈ ਜਾਂਦੀਆਂ ਨੇ।
ਵੀਰ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਰਿਆਂ ਦੇ ਚਰਨਾਂ 'ਚ ਸਿਮਰ ਬੇਨਤੀ ਹੈ ਕਿ ਜਿਹੜੀਆਂ ਮੋਹਰਲੀਆਂ ਦੋ ਲਾਈਨਾਂ ਕੁਰਸੀਆਂ ਦੀਆਂ, ਉਹ ਪੱਤਰਕਾਰ ਭਰਾਵਾਂ ਦੇ ਲਈ ਬੇਨਤੀ ਹੈ ਵੀ ਇਹ ਕਵਰ ਕਰ ਲਿਓ। ਜੋ ਬੋਲੇ ਸੋ ਨਿਰਭੈ। ਹੁਣ ਮੈਂ ਬੇਨਤੀ ਕਰਾਂਗਾ ਅਮਰ ਜੀ, ਉਹਨਾਂ ਨੂੰ ਬੇਨਤੀ ਹੈ ਕਿ ਸਾਰੇ ਹਾਲ ਦੇ ਅੰਦਰ ਆਉਣ ਦੀ ਕਿਰਪਾਲਤਾ ਕਰਨ, ਤਾਂ ਜੋ ਕਿ ਅਸੀਂ ਆਪਣੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰ ਸਕੀਏ।
ਜੈ ਗੁਰਦੇਵ, ਧੰਨ ਗੁਰਦੇਵ। ਸਰਕਸ ਪੰਜਾਬ, ਉਹਨਾਂ ਦੇ ਪ੍ਰਧਾਨ ਸ਼੍ਰੀ ਨੰਦ ਕਿਸ਼ੋਰ ਜੀ, ਔਰ ਕਿਉਂਕਿ ਸਮਾਂ ਘੱਟ ਹੈ, ਜੇ ਕੱਲਾ ਕੱਲਾ ਨਾਂ ਲਊਂਗਾ ਬਹੁਤ ਟਾਈਮ ਲੱਗੂਗਾ, ਇਸ ਕਰਕੇ ਜਿੰਨੇ ਵੀ ਸਰਕਸ ਦੀ ਟੀਮ ਹੈ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਅੱਜ ਇੱਕ ਸਾਡੇ ਹੋਣਹਾਰ ਸਾਥੀ, ਕਿਉਂਕਿ ਸਰਕਸ ਦੇ ਸੀਨੀਅਰ ਮੀਤ ਪ੍ਰਧਾਨ ਨੇ, ਪਿਛਲੇ 10 ਸਾਲ ਤੋਂ ਲਗਾਤਾਰ ਜਦ ਦਾ ਮੈਂ ਜੁੜਿਆ ਸਰਕਸ ਦੇ ਨਾਲ, ਮੈਂ ਉਹਨਾਂ ਨੂੰ ਦੇਖਦਾ ਆ ਰਿਹਾ। ਜਿੰਨੇ ਵੀ ਧਾਰਮਿਕ ਫੰਕਸ਼ਨ ਹੋਣ, ਸਮਾਜਿਕ ਹੋਣ, ਕੋਈ ਗਰੀਬ ਕੁੜੀਆਂ ਦੀਆਂ ਸ਼ਾਦੀਆਂ ਹੋਣ, ਕਿਤੇ ਵੀ ਉਹ ਵੱਧ ਚੜ੍ਹ ਕੇ ਸਾਥੀ ਸਾਡਾ ਹਿੱਸਾ ਲੈਂਦਾ ਹੈ। ਕਈ ਵਾਰੀ ਚਲੋ ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ, ਦੂਜੀਆਂ ਸਰਕਾਰਾਂ ਦੇ ਢਿੱਡ ਦੁਖਣ ਲੱਗ ਪੈਂਦੇ ਆ ਵੀ ਇਹ ਹੁਣ ਇਹਨਾਂ ਆਹ ਕਰੀਏ, ਪਰ ਇਹ ਬਦਲੇ ਦੀ ਭਾਵਨਾ ਨਹੀਂ ਹੋਣੀ ਚਾਹੀਦੀ। ਚਾਹੇ ਕੋਈ ਵੀ ਹੈ, ਉਹ ਸਾਡੇ ਸਾਥੀ ਹਾਲੇ ਵੀ ਸਮਾਜਿਕ, ਧਾਰਮਿਕ ਹਰ ਇੱਕ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਔਰ ਮੈਂ ਸਾਰੇ ਆਪਣੇ ਸਮਾਜ ਨੂੰ, ਚਾਹੇ ਉਹ ਰਵਿਦਾਸ ਸਮਾਜ ਹੈ, ਵਾਲਮੀਕੀ ਸਮਾਜ ਹੈ, ਜਿੰਨੇ ਵੀ ਨਾਮਦੇਵੀ ਸੱਜਣ ਨੇ, ਮੈਂ ਸਾਰਿਆਂ ਨੂੰ ਅਪੀਲ ਕਰਦਾ, ਕਿਉਂਕਿ ਦੇਖੋ, ਜੇ
ਅਮਰਜੀਤ ਜੀ ਜੀਤਾ, ਜਿਨ੍ਹਾਂ ਨੇ ਆਪਣੇ ਵਿਚਾਰ ਦੱਸਿਆ। ਹੁਣ ਮੈਂ ਬੇਨਤੀ ਕਰਾਂਗਾ ਸੋਨੂ ਬਲਦੇਵ ਨਗਰ ਤੋਂ ਜੀ, ਉਹ 2 ਮਿੰਟ ਲਈ ਸੰਗਤਾਂ ਦੇ ਸਨਮੁਖ ਹੋਣ। ਸੋਨੂ ਅੰਬੇਡਕਰ।
ਪਰਮ ਸਤਿਕਾਰਯੋਗ, ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਾਂਗਾ ਕਿ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਲਈ ਸਾਰੇ ਹੀ ਪਤਵੰਤੇ ਸਤਿਕਾਰਯੋਗ ਵਧਾਈ ਦੇ ਪਾਤਰ ਨੇ, ਕਿਉਂਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਸਬੂਤ ਦੇਣਾ ਆਪਣਾ ਏਕੇ ਦਾ। ਜੋ ਬੋਲੇ ਸੋ ਨਿਰਭੈ। ਸਾਥੀਓ, ਆਪਾਂ ਸਾਰੇ ਹੀ ਲੋਕ ਬਾਬਾ ਸਾਹਿਬ ਅੰਬੇਡਕਰ ਅਤੇ ਉਹਨਾਂ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਤੇ ਜਿੱਥੇ ਆਪਾਂ ਸੰਵਿਧਾਨ ਦੀ ਗੱਲ ਕਰਦੇ ਆ ਤਾਂ ਉੱਥੇ ਬਾਬਾ ਸਾਹਿਬ ਅੰਬੇਡਕਰ ਜੀ ਨੇ ਇਹ ਵੀ ਸਾਨੂੰ ਸਮਝਾਇਆ ਕਿ ਜ਼ੁਲਮ ਕਰਨ ਨਾਲੋਂ ਜ਼ੁਲਮ ਸਹਿਣ ਵਾਲਾ ਜ਼ਿਆਦਾ ਗੁਨਾਹਗਾਰ ਹੁੰਦਾ। ਤੇ ਸਮੇਂ-ਸਮੇਂ ਦੇ ਉੱਪਰ ਅੱਜ ਅਸੀਂ ਜਤਿੰਦਰ ਜਿੰਦੀ ਜੀ, ਜਿਹੜੇ ਕਿ ਸਮਾਜਿਕ, ਧਾਰਮਿਕ ਔਰ ਸਮੇਂ-ਸਮੇਂ ਤੇ ਜਿਸ ਵੀ ਪਰਿਵਾਰ ਨੂੰ ਅਗਰ ਕਿਸੇ ਤਰ੍ਹਾਂ ਦੀ ਵੀ ਆਰਥਿਕ ਸਹਿਯੋਗ ਪੈਂਦੀ ਆ, ਉਹ ਸਾਡਾ ਨੌਜਵਾਨ ਤਤਪਰ ਦਿਨ ਪਰ ਰਾਤ ਖੜਦਾ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਮੀਡੀਆ ਬੰਧੂਆ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਭੀਮ ਟਾਂਕ, ਸਾਡੇ ਸਮਾਜ ਦਾ ਇੱਕ ਨੌਜਵਾਨ ਜਿਹੜਾ ਐਦਾਂ ਹੀ ਸਮਾਜ ਦੇ ਨਾਲ ਖੜਦਾ ਸੀ, ਉਹਦਾ ਪ੍ਰੀ ਪਲੈਨਡ ਕਤਲ ਕੀਤਾ ਗਿਆ। ਕਤਲ ਕਿੱਦਾਂ ਕੀਤਾ ਗਿਆ? ਜਿਸ ਹਥਿਆਰ ਦੇ ਨਾਲ ਅਸੀਂ ਮਰੇ ਹੋਏ ਪਸ਼ੂ ਵੱਢਦੇ ਆ, ਉਹਦੇ ਨਾਲ ਉਹਨੂੰ ਮਾਰਿਆ ਗਿਆ। ਸੁਪ੍ਰਿਆ ਐਮਡੀ ਕਰ ਰਹੀ ਡੀਐਮਸੀ ਦੇ ਵਿੱਚ, ਉਹ ਸਾਡੇ ਸਮਾਜ ਦੀ ਕੁੜੀ ਪੜ੍ਹ ਕੇ ਇੱਕ ਸਾਡੇ ਸਮਾਜ ਦਾ ਜਿਹੜਾ ਵਾ ਨਾਮ ਰੋਸ਼ਨ ਕਰਨਾ ਚਾਹੁੰਦੀ ਸੀ, ਉਹਨੂੰ ਪ੍ਰੀ ਪਲਾਨ ਮਰਨ ਦੇ ਲਈ ਮਜਬੂਰ ਕੀਤਾ ਗਿਆ। ਦਿੱਲੀ ਯੂਨੀਵਰਸਿਟੀ ਦੇ ਵਿੱਚ ਰੋਹਿਤ ਵੇਮੁਲਾ ਜੋ ਪੀਐਚਡੀ ਕਰ ਰਿਹਾ ਸੀ, ਉਹਦੇ ਨਾਲ ਵੀ ਇਹੋ ਜਿਹੇ ਹਾਲਾਤ, ਕਿਉਂਕਿ ਮੈਨੂੰ ਕਹਿਣ ਦੇ ਵਿੱਚ ਕੋਈ ਇਸ ਗੱਲ ਦਾ ਖੌਫ ਨਹੀਂ, ਕਿਉਂਕਿ ਗੁਰਬਾਣੀ ਨੂੰ ਮੰਨਣ ਵਾਲੇ ਲੋਕ ਆ। ਗੁਰੂ ਰਵਿਦਾਸ ਜੀ ਮਹਾਰਾਜ ਨੇ ਚਮਾਰ ਸ਼ਬਦ ਦਾ ਜਿਹੜਾ ਵਾ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਾਮ ਲਿਆ।
ਭਾਈ, ਕੀ ਕਹਿਣਾ ਚਾਹੂੰਗਾ, ਜਤਿੰਦਰ ਕੁਮਾਰ ਜਿੰਦੀ ਦੇ ਹੱਕ 'ਚ ਪ੍ਰੈਸ ਕਾਨਫਰੰਸ ਰੱਖੀ ਹੈ, ਪੁਲਿਸ ਨੂੰ ਕਹਿੰਦੀ ਹੈ ਕਿ ਸੀ ਕੈਟਾਗਰੀ ਦਾ ਗੈਂਗਸਟਰ ਆ।
ਦੇਖੋ, ਪੁਲਿਸ ਜੋ ਮਰਜ਼ੀ ਕਵੇ, ਅਸੀਂ ਤਾਂ ਉਹਨੂੰ ਏ ਕੈਟਾਗਰੀ ਦਾ ਆਪਣਾ ਸੇਵਾਦਾਰ ਸਮਝਦੇ ਹਾਂ ਸਮਾਜ ਦਾ।
ਪਰ ਭਾਜੀ, ਕਿਤੇ ਨਾ ਕਿਤੇ ਪਿੱਛੇ ਉਹਦੇ ਉੱਤੇ ਫਾਇਰਿੰਗ ਹੋਈ ਆ। ਜਤਿੰਦਰ ਕੁਮਾਰ ਜਿੰਦੀ ਨੇ ਆਪਣੇ ਹੱਕ 'ਚ ਪੋਸਟ ਕੀਤੀ ਸੀ ਕਿ ਪੁਲਿਸ ਨੇ ਮੇਰੇ ਤੇ ਗੋਲੀ ਚਲਾਈ, ਨਾ ਕਿ ਮੈਂ ਗੋਲੀ ਚਲਾਈ ਕਿਸੇ ਤੇ।
ਦੇਖੋ, ਬਿਲਕੁਲ ਸੱਚੀ ਗੱਲ ਬੋਲੀ ਆ ਉਹ, ਬਿਲਕੁਲ ਸਹੀ ਗੱਲ ਬੋਲੀ ਆ। ਔਰ ਉਸੇ ਉਹਦੀ ਗੱਲ ਤੋਂ ਹੀ ਅਸੀਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ ਅਰੇਂਜ ਕੀਤੀ ਹੈ।
ਸਰ, ਅੱਜ ਜੋ ਜਿੰਦੀ ਫੇਸਬੁੱਕ ਤੇ ਆ ਕੇ ਪੋਸਟ ਪਾ ਰਿਹਾ ਕਿ ਮੈਂ ਥਾਣੇ ਵਿੱਚ ਕੁਰਸੀਆਂ ਲਵਾਈਆਂ ਜਾਂ ਜੋ ਕੀਤਾ ਸਾਰਾ ਕੁਝ ਦੱਸ ਰਿਹਾ, ਤੇ ਜਦੋਂ ਉੱਤੇ ਪਹਿਲੇ ਪਰਚੇ ਪੈ ਰਹੇ ਸੀ, ਉਦੋਂ ਉਹਨਾਂ ਨੇ ਕਿਉਂ ਨਹੀਂ ਦੱਸਿਆ?
ਕਿਉਂ ਨਹੀਂ ਦੱਸਿਆ ਸਰ? ਦੇਖੋ, ਚੰਗਾ ਕੰਮ ਕਰਨ ਲੱਗਿਆ ਕੋਈ ਰੌਲਾ ਪਾ ਕੇ ਨਹੀਂ ਹੁੰਦਾ, ਕਿਉਂਕਿ ਜਿਹੜਾ ਇਹ ਸੋਸ਼ਲ ਕੰਮ ਆ, ਇਹਨੂੰ ਵੀ ਅਸੀਂ ਸੋਸ਼ਲ ਹੀ ਗਿਣਦੇ ਆ, ਕਿਉਂਕਿ ਜਿੰਦੀ ਦੀ ਸੋਚ ਸੀਗੀ ਕਿ ਜਿਹੜਾ ਸਾਡੇ ਇਲਾਕੇ 'ਚ ਅਗਰ ਚੌਂਕੀ ਬਣੇਗੀ ਤਾਂ ਜਿਹੜਾ ਨਸ਼ੇ ਤੋਂ ਰਹਿਤ ਹੋ ਸਕਦੀ, ਕਿਉਂਕਿ ਤੁਹਾਨੂੰ ਪਤਾ ਕਿ ਚਿੱਟਾ ਕਿੰਨਾ ਫੈਲਿਆ ਹੋਇਆ ਪੰਜਾਬ ਦੇ ਅੰਦਰ, ਖਾਸ ਕਰ ਉਹਨਾਂ ਲੋਕਾਂ ਦੇ ਵਿੱਚ ਜਿੱਥੇ ਸਾਡੇ ਗਰੀਬ ਲੋਕ ਰਹਿੰਦੇ ਆ, ਉੱਥੇ ਜ਼ਿਆਦਾਤਰ ਚਿੱਟਾ ਹੀ ਚੱਲਦਾ। ਤੇ ਇਸੇ ਕਰਕੇ ਅਸੀਂ ਇਹ ਜਿਹੜਾ ਇਸੇ ਕਰਕੇ ਜਿਹੜਾ ਆ ਇਹ ਜਿਹੜੀ ਪ੍ਰੈਸ ਕਾਨਫਰੰਸ ਵੀ ਇਸੇ ਸੰਬੰਧ 'ਚ ਕੀਤੀ ਆ ਕਿ 100 ਬੰਦਾ ਕਹਿੰਦੇ 100 ਚੰਗਾ ਕੰਮ ਕਰਦਾ ਨਾ ਤੇ ਇੱਕ ਮਾੜਾ ਹੋ ਜਾਂਦਾ ਤੇ ਬਾਕੀ 100 ਚੰਗੇ ਚੇਤਾ ਭੁੱਲ ਜਾਂਦੇ ਆ। ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਵੀ ਇਹੀ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਲੋਕ ਆ ਕਿਸ ਤਰ੍ਹਾਂ ਪਹੁੰਚੇ ਅੱਜ ਇਹ।
ਕਿਤੇ ਨਾ ਕਿਤੇ ਜਿਹੜੇ ਜਿੰਦੀ ਦੇ ਖਿਲਾਫ ਨੇ ਗਰੁੱਪ ਆ, ਉਹ ਫੇਸਬੁੱਕ ਤੇ ਤੇ ਸੋਸ਼ਲ ਸਾਈਟਾਂ ਤੇ ਪੋਸਟਾਂ ਪਾ ਰਹੇ ਕਿ ਜਿੰਦੀ ਇੱਕ ਡਰੱਗ ਸਮਗਲਰ ਆ ਤੇ ਲੋਕਾਂ ਨੇ ਬੜਾ ਡਰੱਗਸ ਉਹਨਾਂ ਨੇ ਸਪਲਾਈ ਕੀਤਾ ਵਾ ਤੇ
ਉਹਦੇ ਬਾਰੇ
ਦੇਖੋ
ਨਸ਼ਾ ਵਗੈਰਾ।
ਦੇਖੋ ਗੱਲ ਇਹ ਆ ਕਿ ਜੇ ਹੁਣ ਦੇਖੋ ਗੱਲ ਇਹ ਆ ਕਿ ਦੇਖੋ ਕਹਿਣ ਨੂੰ ਤਾਂ ਮੈਂ ਜੋ ਕੁਛ ਮਰਜ਼ੀ ਕਹਿੰਦਾ, ਜੇ ਮੇਰੇ ਕੋਲ ਤੱਤ ਹੀ ਹੈ ਨਹੀਂ ਕਿ ਜੇ ਮੇਰੇ ਕੋਲ ਸਬੂਤ ਹੀ ਨਹੀਂ ਹੈਗਾ ਤਾਂ ਤੁਸੀਂ ਸੱਚ ਮੰਨ ਲਓਗੇ? ਠੀਕ ਹੈ ਨਹੀਂ ਗੱਲ? ਇਸ ਕਰਕੇ ਲੋਕ ਜੋ ਮਰਜ਼ੀ ਕਹਿਣ, ਲੇਕਿਨ ਸਾਨੂੰ ਪਤਾ, ਤੁਸੀਂ ਦੇਖ ਸਕਦੇ ਹੋ ਸਮਾਜ ਦਾ ਪ੍ਰਤੀ ਉਹਦਾ ਕਿੰਨਾ ਪਿਆਰ ਆ ਜਾਂ ਸਮਾਜ ਦਾ ਉਹਦੇ ਪ੍ਰਤੀ ਕਿੰਨਾ ਪਿਆਰ ਆ, ਤੁਸੀਂ ਦੇਖ ਲਿਆ ਸਾਰਿਆਂ ਨੇ ਕਿ ਇਹ ਦੱਸਣ ਦੀ ਲੋੜ ਨਹੀਂ ਹੈਗੀ ਸਾਨੂੰ ਵੀ ਉਹ ਕੌਣ ਆ ਕੀ ਹੈਗਾ, ਇਹ ਤੁਸੀਂ ਸਾਰੇ ਜਾਣਦੇ ਹੋ ਚੰਗੀ ਭਲਾ।
ਤੁਹਾਨੂੰ ਕੀ ਲੱਗਦਾ ਕਿ ਜਿਹਨੂੰ ਤੁਸੀਂ ਜਿੰਦੀ ਨੂੰ ਸਮਾਜ ਸੇਵਕ ਕਹਿ ਰਹੇ ਹੋ, ਅੱਛੇ ਉਹਨੇ ਕੰਮ ਵੀ ਕੀਤੇ ਨੇ, ਪਰ ਫਿਰ ਵੀ ਉਹਦੇ ਖਿਲਾਫ ਇਹ ਸਾਜ਼ਿਸ਼ਾਂ ਫਿਰ ਕਰ ਕੌਣ ਰਿਹਾ?
ਦੇਖੋ ਗੱਲ ਇਹ ਆ ਵੀ ਜਦੋਂ ਸਰਕਾਰਾਂ ਚੇਂਜ ਹੁੰਦੀਆਂ ਆ ਤਾਂ ਜਦੋਂ ਇਲੈਕਸ਼ਨ ਆਉਂਦੇ ਆ, ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿਤੇ ਨਾ ਕਿਤੇ ਇੱਦਾਂ ਦੀਆਂ ਚੀਜ਼ਾਂ ਸਾਨੂੰ ਦੇਖਣੀਆਂ ਪੈਂਦੀਆਂ। ਇੱਕ ਤੁਸੀਂ ਦੇਖ ਰਹੇ ਹੋ ਕਿ ਚੈਨਲਾਂ ਤੋਂ ਤਾਂ ਸਾਫ਼ ਚੱਲ ਰਿਹਾ ਵੀ ਉਹ ਕਾਂਗਰਸ ਦੀਆਂ ਰੈਲੀਆਂ ਜਿਹੜੀਆਂ ਕਰਾਈਆਂ ਸੀ ਉਹਦੇ ਉਹ ਇੱਕ ਮਿੰਟ ਯਾਰ, ਜਿਹੜੀਆਂ ਰੈਲੀਆਂ ਕਰਾਈਆਂ ਜਾਂ ਕੋਈ ਮੀਟਿੰਗਾਂ ਕਰਾਈਆਂ, ਉਹ ਫੋਟੋਆਂ ਪਾ ਪਾ ਕੇ ਉਹਨੂੰ ਵਾਇਰਲ ਕੀਤਾ ਜਾਂਦਾ। ਦੇਖੋ ਕਿ ਵੋਟ ਪਾਉਣਾ ਸਾਡਾ ਅਧਿਕਾਰ ਆ, ਵੋਟ ਅਸੀਂ ਜਿਹਨੂੰ ਮਰਜ਼ੀ ਪਾ ਸਕਦੇ ਹਾਂ, ਜਿਹਨੂੰ ਮਰਜ਼ੀ ਸਪੋਰਟ ਕਰ ਸਕਦੇ ਹਾਂ। ਇਹਦੇ ਸਾਨੂੰ ਕੋਈ ਉਹ ਨਹੀਂ ਹੈਗਾ ਵੀ ਕਿਸੇ ਤੋਂ ਪਰਮਿਸ਼ਨ ਅਸੀਂ ਲੈਣੀ ਆ। ਤੇ ਉਸ ਚੀਜ਼ ਨੂੰ ਹੀ ਮੁੱਖ ਰੱਖ ਕੇ ਅੱਜ ਜੇ ਸਾਨੂੰ ਜੇ ਜਿੰਦੀ ਨੂੰ ਕਾਂਗਰਸੀ ਕਹਿ ਕਹਿ ਕੇ ਸ਼ੋਸ਼ਣ ਕੀਤਾ ਜਾ ਰਿਹਾ ਤੇ ਉਹ ਗਲਤ ਆ, ਠੀਕ ਹੈ ਨਾ?
ਭਾਜੀ, ਕਿਤੇ ਨਾ ਕਿਤੇ ਜਿੰਦੀ ਦੇ ਐਂਟੀ ਗਰੁੱਪ ਉਹਦੇ ਖਿਲਾਫ ਹੋ ਗਏ ਇੱਕੋ ਦਮ ਹੀ। ਪਹਿਲਾਂ ਸ਼ਾਂਤ ਬੈਠੇ ਸੀਗੇ, ਜਦੋਂ ਜਿੰਦੀ ਦੇ ਖਿਲਾਫ ਪਰਚਾ ਦਰਜ ਹੁੰਦਾ ਲੁਧਿਆਣੇ ਦੇ ਵਿੱਚ, ਇੱਕੋ ਦਮ ਐਕਟਿਵ ਹੋ ਗਏ ਸਾਰੇ।
ਦੇਖੋ ਜਨਵਰੀ ਦੇ ਵਿੱਚ
ਉਸ ਦਾ ਫੋਨ ਗਿਆ ਤੇ ਜਿੰਦੀ ਉੱਥੇ ਪਹੁੰਚਿਆ, ਜਿੰਦੀ ਦੇ ਮਗਰ ਮੈਂ ਵੀ ਗਿਆ ਉੱਥੇ। ਉਹ 3 ਵੀਲਰ ਦੇ ਵਿੱਚ ਉਹਨੂੰ ਬੰਦੇ ਨੂੰ ਲੱਦਦੇ ਪਏ ਸੀ ਪੁਲਿਸ ਵਾਲੇ। ਜਿੰਦੀ ਨੇ ਕਿਹਾ ਇਹਨੂੰ ਜੇ ਸਿਵਲ ਹਸਪਤਾਲ ਲਿਜਾਉਂਗੇ ਬੰਦਾ ਮਰ ਜਾਊਗਾ। ਉਹਨੂੰ ਕਹਿੰਦਾ CMC ਲੈ ਕੇ ਚੱਲੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ। ਔਰ CMC ਲਿਜਾਣ ਕਰਕੇ ਬੰਦਾ ਬਚ ਗਿਆ, ਨਹੀਂ ਤਾਂ ਇਸੇ ਸੰਦੀਪ ਤੇ 302 ਲੱਗਣੀ ਸੀ, ਹੁਣ 307 ਲੱਗੀ ਆ। ਠੀਕ ਹੈ ਜੀ, ਉਹ ਅੰਦਰ ਵੀ ਰਿਹਾ ਇਸ ਘਰ ਦੇ ਵਿੱਚ। ਹੁਣ ਉਹ ਫੈਸਲਾ ਕਰਾਉਣ ਦੇ ਚੱਕਰ ਉਹ ਤੇ ਮੀਡੀਆ 'ਚ ਕਰਕੇ ਹੋਰ ਕਰਕੇ ਦਬਾਅ ਪਾ ਰਿਹਾ। ਹੁਣ ਆ ਜਿਹੜੇ 14 ਖੋਲ ਦਿੱਤੇ, ਸੰਦੀਪ ਕੁਮਾਰ ਦੀ ਮਿਹਰਬਾਨੀ ਆ, ਜਿੰਦੀ ਨੇ ਕੋਈ 14 ਗੋਲੀਆਂ ਨਹੀਂ ਚਲਾਈਆਂ ਉੱਥੇ ਜਿਹੜੀਆਂ ਸ਼ਾਸਤਰੀ ਨਗਰ ਚੱਲੀਆਂ ਆ।
ਸਰ, ਅੱਜ ਅਸੀਂ ਦੇਖਿਆ ਵੀ ਜਿੰਦੀ ਦੇ ਸਮਰਥਨ 'ਚ ਕਾਫੀ ਇੱਥੇ ਲੋਕ ਇਕੱਠੇ ਹੋਏ ਨੇ।
ਹਾਂ, ਅੱਛਾ ਜੀ,
ਪਰ ਜਿੰਦੀ ਨੂੰ ਪਿਆਰ ਕਰਨ ਵਾਲੇ ਕਾਫੀ ਆ ਸ਼ਹਿਰ 'ਚ।
ਇਹਨੂੰ ਸਰ, ਇਹਨੂੰ ਜਨਤਕ ਇਕੱਠ ਮੰਨੀਏ ਜਾਂ ਕਾਂਗਰਸ ਦਾ ਹੀ ਇਕੱਠ ਮੰਨੀਏ? ਕਿਉਂਕਿ ਅਸੀਂ ਦੇਖਿਆ ਇੱਥੇ
ਰਾਜਨੀਤੀ ਵਿੱਚ ਸਮਾਜਿਕ ਵੀ, ਸਤਿਗੁਰੂ ਧਰਮ ਸਮਾਜ ਦਾ ਵੀ।
ਇਹ ਇੱਕ ਮਿੰਟ, ਦੇਖੋ ਗੱਲ ਇਹ ਆ, ਇੱਕ ਗੱਲ ਇਹ ਆ ਵੀ ਇਹ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਉਹ ਯਾਰ ਇੱਕ ਮਿੰਟ ਯਾਰ, ਓ ਚੁੱਪ ਕਰੋ ਇੱਕ ਮਿੰਟ। ਦੇਖੋ, ਅੱਜ ਦੀ ਜਿਹੜੀ ਪ੍ਰੈਸ ਗੱਲ ਕੋਈ ਨਹੀਂ ਹੈਗੀ ਔਰ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਜਿਹੜੀਆਂ ਆ ਲੁਧਿਆਣੇ ਸ਼ਹਿਰ ਦੀਆਂ, ਇੱਕ ਸਿਰਫ ਛੋਟੀ ਜਿਹੀ ਕਾਲ ਦੇ ਉੱਤੇ ਅੱਜ ਇੰਨਾ ਵੱਡਾ ਇਕੱਠ ਹੋਇਆ। ਤੇ ਜੇ ਅਸੀਂ ਕੋਈ ਵੱਡਾ ਇਕੱਠ ਕਰਨਾ ਚਾਹੀਏ ਤਾਂ ਫਿਰ ਉਹਦੇ ਵਾਸਤੇ ਅਸੀਂ ਤੁਹਾਨੂੰ ਕਾਲ ਪਹਿਲਾਂ ਦੇਵਾਂਗੇ। ਔਰ ਇੱਕ ਤੁਹਾਨੂੰ ਮੈਂ ਹੋਰ ਜਿਹੜੀ ਚੀਜ਼ ਦੱਸ ਦੇਵਾਂ ਕਿ 5 ਤਰੀਕ ਦਾ ਜਿਹੜਾ ਅਸੀਂ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਰਹੇ ਹਾਂ, 5 ਨਵੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਜਿੰਦੀ ਉੱਤੇ ਆ ਨਵੀਂ 206 ਨੰਬਰ FIR ਆ, ਕਿਉਂਕਿ ਝੂਠਾ ਪਰਚਾ ਦਿੱਤਾ ਗਿਆ, ਇਹਨੂੰ ਕੈਂਸਲ ਕੀਤਾ ਜਾਵੇ, ਤਾਂ ਫਿਰ ਨਹੀਂ ਤਾਂ ਅਗਲੀ ਰਣਨੀਤੀ ਅਸੀਂ ਹੋਰ ਤਿੱਖਾ ਸੰਘਰਸ਼ ਕਰਾਂਗੇ ਆਪ
ਜੇ 5 ਨਵੰਬਰ ਤੋਂ
ਜੀ।
ਪਹਿਲੀ ਗੱਲ ਇਹ ਹੈ, ਜਿਹੜਾ ਦੱਸਿਆ ਕਿ ਪੁਲਿਸ ਨੇ ਫਾਇਰਿੰਗ ਤੇ ਜਿੰਦੀ ਨੇ, ਪਹਿਲੀ ਗੱਲ ਤਾਂ ਇਹ ਹੈ ਕਿ ਉਹਨੇ ਸਾਫ਼ ਕਲੀਅਰ ਕਰਤਾ, ਗੋਲੀ ਉਹਨਾਂ ਨੇ ਤਿੰਨ ਤਿੰਨ ਬੰਦੇ ਸੀ ਜਿਨ੍ਹਾਂ ਨੇ ਵਰਦੀ ਨਹੀਂ ਪਾਈ, ਜਿਨ੍ਹਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਔਰ ਗੋਲੀ ਉਹਨਾਂ ਨੇ ਚਲਾਈ ਹੈ, ਨਾ ਕਿ ਕੋਈ ਜਿੰਦੀ ਕੋਲ ਸੀਗਾ ਕੋਈ ਹਥਿਆਰ ਸੀਗਾ।
ਆ ਬੰਦ ਕਰਾਓ ਯਾਰ ਪਿੱਛੋਂ।
ਨੰਬਰ 1। ਨੰਬਰ 2, ਸਭ ਤੋਂ ਵੱਡਾ ਝੂਠ ਇਹ ਆ, ਅਖਬਾਰਾਂ 'ਚ ਵੀ ਲਗਾਤਾਰ ਪ੍ਰੈਸ 'ਚ ਵੀ ਆਇਆ, ਉਹ ਆਪ ਵੀ ਐਡਮਿਨਿਸਟ੍ਰੇਸ਼ਨ ਇਹ ਗੱਲ ਕਹਿ ਰਿਹਾ ਕਿ ਜਿੰਦੀ ਇੱਕ ਸਾਲ ਤੋਂ ਭਗੌੜਾ, ਇਹ ਹਰ ਲਾਈਨ ਦੇ ਵਿੱਚ ਆ ਰਿਹਾ, ਜਦੋਂ ਕਿ ਇੱਕ ਸਾਲ ਤੋਂ ਕੋਈ ਭਗੌੜਾ ਨਹੀਂ, ਇਹ ਵੀ ਇੱਕ ਝੂਠ ਆ। ਜਿੰਦੀ ਲਗਾਤਾਰ ਇੱਕ ਸਾਲ ਤੋਂ ਲਗਾਤਾਰ ਰੋਡ ਤੇ, ਬਾਈਪਾਸ ਚੌਂਕ ਤੇ, ਸਾਡੇ ਘਰਾਂ ਦੇ ਅੱਗੇ ਲਗਾਤਾਰ ਵਿਚਰ ਰਿਹਾ। ਇਹ ਵੀ ਇੱਕ ਲਗਾਤਾਰ, ਅੱਜ ਤੁਸੀਂ ਉਹਨੂੰ ਭਗੌੜਾ ਦੱਸਦੇ ਹੋ, ਤੁਹਾਨੂੰ ਪਤਾ ਨਹੀਂ ਲੱਗਿਆ ਚੌਂਕ ਚੋਂ 10-10 ਚੱਕਰ ਉਹ ਲਾਉਂਦਾ, ਸਾਡੇ ਘਰਾਂ ਦੇ ਅੱਗੇ ਚੌਂਕ 'ਚ ਲਾਉਂਦਾ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ, ਲੇਕਿਨ ਸਾਰਾ ਕੁਝ ਇਹਦਾ ਮਤਲਬ ਐਡਮਿਨਿਸਟ੍ਰੇਸ਼ਨ ਨੂੰ ਇਸ ਗੱਲ ਦਾ ਨਹੀਂ ਪਤਾ। ਇਹ ਜਿਹੜਾ ਵੀ ਉਹ ਤੇ ਅੱਜ ਇੱਕ ਸਾਲ ਬਾਅਦ ਉਹ ਭਗੌੜਾ ਬਣ ਕਹਿ ਦੇਣਾ, ਇਹ ਵੀ ਇੱਕ ਸਾਜ਼ਿਸ਼ ਦੇ ਮੁਤਾਬਕ ਆ।
ਦੇਖੋ, ਗੱਲ ਇਹ ਆ ਕਿ ਮਾਨਯੋਗ ਸੀਪੀ ਸਾਹਿਬ ਨੇ 14 ਪਰਚਿਆਂ ਦੀ ਆਹ ਪ੍ਰੈਸ ਨੋਟ ਦਿੱਤਾ ਤੁਹਾਨੂੰ 14 ਪਰਚਿਆਂ ਦਾ, ਤੁਸੀਂ ਮੇਰੇ ਤੋਂ ਲਿਆ ਸਕਦੇ ਆ, ਕੋਈ ਗੱਲ ਨਹੀਂ। 14 ਦੇ ਵਿੱਚੋਂ 7 ਪਰਚੇ ਜਿਹਨਾਂ ਵਿੱਚੋਂ ਬਰੀ ਹੋ ਚੁੱਕੇ ਆ, ਠੀਕ ਹੈ ਜੀ, ਔਰ 5 ਪਰਚੇ ਉਹ ਨੇ ਜਿਨ੍ਹਾਂ ਦੇ ਕੋਰਟ ਦੇ ਅਧੀਨ ਹਜੇ ਚੱਲ ਰਿਹਾ ਕੇਸ, ਉਹਦਾ ਵੀ ਜਦੋਂ ਜੋ ਵੀ ਫੈਸਲਾ ਆਊਗਾ ਕੋਰਟ ਵੱਲੋਂ ਸਾਨੂੰ ਮਨਜ਼ੂਰ ਹੋਏਗਾ। ਇੱਕ ਜਿਹੜੀ ਨਵੀਂ FIR 206 number ਜਿਹੜੀ ਸਲੇਮ ਟਾਬਰੀ ਥਾਣੇ ਦੇ ਅਧੀਨ ਕੀਤੀ ਗਈ ਹੈ, ਉਹ ਪਰਚੇ ਦੇ ਮੁਤਾਬਕ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਜੋ ਕਿ ਝੂਠਾ ਪਰਚਾ ਪੁਲਿਸ ਵੱਲੋਂ ਦਿੱਤਾ ਗਿਆ, ਜਿਹਦੀ ਅੱਜ ਅਸੀਂ ਘੋਰ ਨਿੰਦਾ ਕਰਦੇ ਹਾਂ ਆਪਣੇ ਸਮਾਜ ਵੱਲੋਂ। ਔਰ ਜਿਹੜੀ ਗੱਲ ਪਰਚਿਆਂ ਦੀ ਗੱਲ ਹੋਈ ਆ, ਦੇਖੋ ਜਿੱਦਾਂ ਇਹ ਝੂਠਾ ਪਰਚਾ ਦਰਜ ਹੋਇਆ, ਉਸੇ ਤਰ੍ਹਾਂ ਜਿਹੜਾ ਪਹਿਲਾਂ 31/5/2020 ਨੂੰ ਪਰਚਾ ਦਰਜ ਹੋਇਆ, ਉਹਦੇ ਵਿੱਚ ਵੀ ਜਿਹੜਾ ਇਹਦਾ ਨਾਮ ਪਾਇਆ ਗਿਆ, ਜਦ ਕਿ ਇਹ ਮੌਕੇ ਦੇ ਉੱਤੇ ਸੀਗਾ ਨਹੀਂ। ਇਹ ਸਿਰਫ ਇੱਕ ਲੜਾਈ ਛਡਾਣ ਗਿਆ ਸੀ, ਛਡਾ ਕੇ ਜਾਣ ਲੱਗਿਆ ਤਾਂ ਉਹਨਾਂ ਨੇ ਉੱਥੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਤਾਂ ਕਿਸੇ ਨਾਲ ਦੇ ਬੰਦੇ ਨੇ ਜੋ ਕਿ ਉੱਥੇ ਫਾਇਰ ਕੀਤਾ ਸੀ ਇੱਕ ਸਿਰਫ, ਜਿਹਦੇ ਪੁਲਿਸ ਪ੍ਰਸ਼ਾਸਨ ਨੇ 14 ਗੋਲੀਆਂ ਦਿੱਤੀਆਂ, 14 ਗੋਲੀਆਂ ਚਲਾਈਆਂ, 14 ਗੋਲੀਆਂ ਕਹਿੰਦੇ ਚਲਾਈਆਂ, ਠੀਕ ਹੈ ਜੀ।
14 ਗੋਲੀਆਂ ਕਹਿੰਦੇ।
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਕਿਤੇ ਨਾ ਕਿਤੇ ਸਾਨੂੰ ਇਹ ਵੀ ਲੱਗਦਾ ਕਿ ਕਿਤੇ ਨਾ ਕਿਤੇ ਇਹ ਪੋਲੀਟੀਕਲੀ ਮੈਟਰ ਦੇ ਨਾਲ ਆ।
ਭਾਜੀ, ਦੇ ਵਿੱਚ ਜੇ ਜਿੰਦੀ ਇਲੈਕਸ਼ਨ ਲੜਨ ਦੀ ਤਿਆਰੀ 'ਚ ਸੀਗਾ ਕੌਂਸਲਰ ਦੇ, ਕੀ ਲੱਗਦਾ ਅੱਗੇ ਕੌਂਸਲਰ ਦੇ ਇਲੈਕਸ਼ਨ ਆ ਰਿਹਾ ਕਿ ਉਹਦਾ ਛਵੀ ਖਰਾਬ ਕਰ ਰਹੀ ਹੈ ਸਰਕਾਰ ਜਿਹੜੀ ਆ?
ਬਿਲਕੁਲ, ਦੇਖੋ ਗੱਲ ਇਹ, ਅਸੀਂ ਤਾਂ ਇਹੀ ਗੱਲ ਕਹਿੰਦੇ ਆ, ਕਿਉਂਕਿ ਤੁਸੀਂ ਦੇਖ ਰਹੇ ਹੋ ਜੋ ਨਿਊਜ਼ ਚੈਨਲਾਂ ਤੇ ਚੱਲ ਰਿਹਾ ਕਿ ਕਾਂਗਰਸ ਪਾਰਟੀ ਦੇ ਨਾਲ ਸੀ, ਕਾਂਗਰਸ ਪਾਰਟੀ ਦੇ ਐਮਪੀ ਸਾਹਿਬ ਦੇ ਨਾਲ ਫੋਟੋਆਂ ਪਾ ਰਹੇ ਆ, ਐਮਐਲਏ ਦੇ ਸਾਹਿਬ ਨਾਲ ਪਾ ਰਹੇ ਆ। ਉਹਦੇ ਨਾਲ ਕੀ ਹੋਇਆ ਕਿ ਜਿਹੜੀ ਇਹ ਸਾਫ਼ ਪਤਾ ਲੱਗਦਾ ਕਿ ਜਿਹੜਾ ਇਹ ਕੰਮ ਕਿਹਦਾ ਆ, ਜਦ ਕਿ ਅਸੀਂ ਤਾਂ ਕਾਂਗਰਸ ਦਾ ਨਾਂ ਨਹੀਂ ਲਿਆ। ਕਾਂਗਰਸ ਦਾ ਨਾਮ ਕੌਣ ਲਊਗਾ? ਓਪੋਜੀਸ਼ਨ ਪਾਰਟੀ ਹੀ ਲਊਗੀ ਨਾ, ਜਿਹਨੂੰ ਡਰ ਹੋਊਗਾ ਵੀ ਆਪਣੀ ਹਾਰ ਦਾ। ਦੇਖੋ ਤਾਂ ਮੌਕੇ ਦੀਆਂ ਸਰਕਾਰਾਂ, ਤੁਸੀਂ ਮੈਨੂੰ ਸਵਾਲ ਪੁੱਛਦੇ ਹੋ, ਤੁਸੀਂ ਆਪ ਜ਼ਿਆਦਾ ਸਮਝਦਾਰ ਹੋ ਕਿ ਮੇਰੇ ਮੂੰਹ ਜੂਰੀ ਘੁਮਾਉਣਾ ਸਾਰਾ ਕੁਝ।
ਹੁਣ ਅਗਲਾ ਐਕਸ਼ਨ ਕੀ ਹੋਊਗਾ ਜੀ ਆਪਣਾ?
ਦੇਖੋ, ਅਗਲਾ ਐਕਸ਼ਨ 5 ਤਰੀਕ ਦਾ ਅਸੀਂ ਟਾਈਮ ਦੇ ਰਹੇ ਹਾਂ ਪੁਲਿਸ ਪ੍ਰਸ਼ਾਸਨ ਨੂੰ। ਮਾਨਯੋਗ ਸੀਪੀ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਜਿਹੜਾ ਇਹ ਝੂਠਾ ਪਰਚਾ ਦਿੱਤਾ ਆ, ਇਹਦੀ ਤਫਤੀਸ਼ ਜਿਹੜੀ ਖੁਦ ਆਪ ਕਰਨ ਉਹ, ਤਾਂ ਕਿ ਜਿਹੜੀ ਝੂਠੀ FIR ਦਰਜ ਹੋਈ ਆ ਉਹਦੀ ਵੀਡੀਓ ਨੂੰ ਵੀ ਜਾਂਚ ਕੀਤੀ ਜਾਵੇ, ਜਿੰਦੀ ਦੀ ਨੂੰ ਪੂਰੀ ਉਹਦੀ ਜਿਹੜੀ ਗੱਲ ਆ ਉਹਨੂੰ ਸੁਣਿਆ ਜਾਵੇ, ਉਹਦਾ ਪੱਖ ਜਿਹੜਾ ਸੁਣਿਆ ਜਾਵੇ। ਔਰ ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਹੈ ਇਨਕੁਆਇਰੀ ਇਹਦੀ ਸਹੀ ਤਰੀਕੇ ਨਾਲ ਕੀਤੀ ਜਾਵੇ ਔਰ ਇਹ ਪਰਚਾ ਜਿਹੜਾ ਆਪਣੇ ਆਪ ਕੈਂਸਲ ਹੋਊਗਾ।
ਇੱਕ ਮਿੰਟ ਪ੍ਰੈਸ ਵਾਲਿਆਂ ਨੂੰ ਮਾਤਾ ਜੀ ਦੀ ਗੱਲ ਸੁਣਿਓ ਜੀ।
ਇਹਨਾਂ ਨੂੰ ਵੀ
ਆ ਕਿਹੜੇ ਮਾਤਾ ਜੀ? ਪੁਨੀਤ ਬਹਿਲ ਦੇ ਆ? ਪੁਨੀਤ ਬਹਿਲ।
ਆ ਮੇਰਾ ਬੱਚਾ ਮਾਰਿਆ ਸੀ ਇਹਨਾਂ ਨੇ, ਮਾਰ ਕੇ ਸੁੱਟਤਾ ਸੀ। ਵੀਡੀਓ ਮੇਰੇ ਕੋਲ ਸਾਰੀ ਹੈ,
ਮਾਤਾ ਜੀ, ਤੁਸੀਂ ਬਾਹਰ ਆ ਜਾਓ, ਤੁਹਾਨੂੰ ਬਾਹਰ ਕਰ
ਇੱਥੇ ਗੱਲ ਕਰ
ਮੋਰੇ ਕਰ, ਮੋਰੇ ਕਰ।
ਵੀਡੀਓ ਵੀ ਹੈਗੀ ਹੈ, ਫੋਟੋਆਂ ਨੇ ਉਹਦੀ। ਜਵਾਬ ਮਰ ਗਿਆ ਸੀ, ਬਿਲਕੁਲ ਹੀ ਡੈਡ ਕਰਤਾ ਸੀ ਮੇਰੇ ਮੁੰਡੇ ਨੂੰ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ, ਠੀਕ ਹੈ। ਉਹ ਗੈਂਗਸਟਰ ਨਹੀਂ, ਮੇਰਾ ਮੁੰਡਾ ਗੈਂਗਸਟਰ ਬਣਾ ਰੱਖਿਆ ਪੁਲਿਸ ਵਾਲੇ ਨੇ।
ਆ ਦੇਖੋ, ਆ ਦੇਖੋ, ਆ ਵੀਡੀਓ ਦੇਖੋ।
ਨਹੀਂ, ਤੁਹਾਡੇ ਬੇਟੇ ਦਾ ਨਾਂ ਕੀ ਆ?
ਪੁਨੀਤ ਬੈਂਸ ਮਣੀ ਮਣੀ।
ਪ੍ਰੀਤ ਬਹਿਲ, ਜਿਹੜਾ ਇੰਡੀਅਨ ਸਮਰ ਦੇ ਬਾਅਦ ਲੜਾਈ ਹੋਈ ਸੀ,
ਹਾਂ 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 ਹਾਂ
ਉਹਨਾਂ ਜਿਹੜੇ ਬੰਦਿਆਂ ਨੇ ਪ੍ਰੀਤ ਬਹਿਲ ਤੇ ਹਮਲਾ ਕੀਤਾ ਸੀ, ਅੱਜ ਜਿੰਦੀ ਦੇ ਖਿਲਾਫ ਪੋਸਟਾਂ ਪਾ ਰਹੇ ਕਿ ਗੈਂਗਸਟਰ ਆ ਜਾਂ
ਹਾਂਜੀ ਹਾਂਜੀ ਹਾਂ, ਲੈ ਕੇ ਜਾ ਰਿਹਾ ਸੀ ਜਿੰਦੀ, ਸੀਐਮਸੀ ਲੈ ਕੇ ਗਿਆ ਸੀ, ਉਹਨੇ ਬਚਾਇਆ ਸੀ।
ਕਿਹਨੇ ਬਚਾਇਆ ਜੀ? ਇੱਕ ਵਾਰੀ ਫੇਰ ਦੱਸੋ ਮੀਡੀਆ।
ਜਿੰਦੀ ਨੇ।
ਜਿੰਦੀ ਨੇ ਬਚਾਇਆ।
ਹਾਂ,
ਬਚਾਇਆ ਸੀ।
ਰਿਪੋਰਟ ਕਰਦੇ ਹੋ।
ਤੁਸੀਂ ਇਹ ਵੀ ਦੱਸੋ ਵੀ ਪੈਸੇ ਵੀ ਉਹਨੇ ਲਾਏ ਸੀ ਰਾਤ।
ਪੈਸੇ ਸਭ ਦੇ ਫੜ ਫੜ ਕੇ ਲਾਏ ਸੀ
ਕਿਹਨੇ ਬਚਾਇਆ, ਦੱਸ ਦਿਓ ਇੱਕ ਵਾਰੀ ਫੇਰ। ਮੈਡਮ, ਬਚਾਇਆ ਕਿਹਨੇ ਸੀਗਾ ਉਸ ਟਾਈਮ?
ਹਰੇਕ ਦੇ ਕੋਲ। ਹਾਂ,
ਬਚਾਇਆ ਕਿਹਨੇ ਸੀਗਾ?
ਜਿੰਦੀ ਨੇ ਪੈਸੇ ਫੜ ਕੇ ਬਚਾਇਆ ਸੀ। ਜਿਨ੍ਹਾਂ ਨੇ ਮੇਰੇ ਬੱਚੇ ਨੂੰ ਮਾਰਿਆ ਉਹ ਗੈਂਗਸਟਰ ਨਹੀਂ ਹੈਗੇ, ਮੇਰੇ ਬੱਚੇ ਨੂੰ ਗੈਂਗਸਟਰ ਬਣਾਉਂਦੇ। ਕਾਂਡ ਕਿਤੇ ਹੁੰਦਾ ਕਿ ਨਾ ਮੇਰੇ ਬੱਚੇ ਦਾ ਲੈਂਦੇ ਨੇ। ਮੇਰਾ ਬੱਚਾ ਇੱਕ ਦਿਨ 18 ਮਹੀਨੇ ਜੇਲ੍ਹ ਰਹਿ ਕੇ ਆਇਆ, ਠੀਕ ਹੈ। ਮੇਰਾ ਬੱਚਾ ਇੱਕ ਦਿਨ ਨਹੀਂ ਘਰ ਰਿਹਾ ਹੈਗਾ। ਮੇਰਾ ਬੱਚਾ ਘਰੋਂ ਧੱਕੇ ਖਾਂਦਾ ਫਿਰਦਾ ਪਿਆ। ਜਿੱਥੇ ਕੋਈ ਕਾਂਡ ਹੁੰਦਾ ਪੁਲਿਸ ਕਹਿੰਦੀ ਹੈ ਪੁਨੀਤ ਦੇ ਬੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਮਨਦੀਪ ਸਿੰਘ ਮੰਗੂ ਮੱਠ। ਮੈਂ ਸੁਣਿਆ ਸੀ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਇਹ ਕਿਸੇ ਦਾ ਮਿੱਤ ਨਹੀਂਗਾ, ਪਰ ਮੈਂ ਇੱਥੇ ਆ ਕੇ ਮੈਨੂੰ ਪਤਾ ਲੱਗ ਗਿਆ ਵਾਕਈ ਨਹੀਂ ਇਹ ਮਿੱਤ ਹੈਗਾ। ਜਿਹੜਾ ਜਸਵੀਰ ਜਿੰਦੀ ਸਾਡਾ ਵੀਰ ਆ, ਉਹਨੇ ਸੁਭਾਸ਼ ਨਗਰ ਦੇ ਵਿੱਚ ਇੱਕ ਚੌਂਕੀ ਸਾਡੇ ਸਮਾਜ ਨੇ ਬਣਾਈ ਆ। ਇੱਕ ਇੱਕ ਰੁਪਈਆ ਇਕੱਠਾ ਕੀਤਾ ਜਿੰਦੀ ਵੀਰ ਨੇ ਮਿੰਨਤਾਂ ਕਰਕੇ ਵੀ ਇੱਥੇ ਚੌਂਕੀ ਬਣਾਉਣੀ ਆ, ਲੋਕਾਂ ਦੇ ਬੱਚੇ ਨਸ਼ੇ 'ਚ ਰੁਲਦੇ ਫਿਰਦੇ ਨੇ, ਇੱਥੇ ਆਪਾਂ ਚੌਂਕੀ ਬਣਾਉਣੀ ਆ। ਚੌਂਕੀ ਬਣਾਈ ਆ। ਫਿਰ ਉਸ ਤੋਂ ਬਾਅਦ ਇਹੀ ਸਮਾਜ ਦੇ ਬੱਚੇ ਨੂੰ ਅੱਗੇ ਆਉਣ ਦੇ ਇੱਥੇ ਦੀਆਂ ਸਰਕਾਰਾਂ ਨੇ ਨਹੀਂ ਬਰਦਾਸ਼ਤ ਹੋਇਆ ਤੇ ਇੱਕ ਐਸੀ ਸਿਆਸਤ ਬਣਾਈ ਆ ਜੋ ਕਿ ਇਸ ਦਾ ਮਰਡਰ ਕਰਨਾ ਚਾਹਿਆ। ਇਸ ਬੱਚੇ ਨੇ ਆਪਣੀ ਜਾਨ ਬਚਾਈ ਉੱਥੋਂ ਨਿਕਲ ਕੇ। ਜਦੋਂ ਤਿੰਨ ਲਟੇਰੇ ਆ ਗਏ, ਪਤਾ ਨਹੀਂ ਕਿਹੜੇ ਆ ਗਏ, ਜਿਹੜੇ ਬਿਨਾਂ ਵਰਦੀ ਤੋਂ ਆ ਗਏ। ਪੁਲਿਸ ਤਾਂ ਵਰਦੀ ਦੇ ਵਿੱਚ ਲੁੱਟਾਂ ਖੋਹਾਂ ਹੋਈ ਜਾਂਦੀਆਂ ਨੇ ਤੇ ਇਹਨੇ ਮੁੰਡੇ ਨੇ ਗੱਡੀ ਭਜਾਈ, ਇਹਦੇ ਉੱਤੇ ਠੋਕ ਦਿੱਤਾ। ਤੇ ਅਸੀਂ ਇਹ ਕਹਿੰਦੇ ਆ, ਚੇਤਾਵਨੀ ਦਿੰਦੇ ਆ ਸਲੇਮ ਟਾਬਰੀ ਪੁਲਿਸ ਨੂੰ ਵੀ ਇਹ ਪਰਚਾ ਰੱਦ ਕੀਤਾ ਜਾਵੇ ਤੇ ਇਨਸਾਫ ਮਿਲੇ ਸਾਨੂੰ। ਸਾਡਾ ਜਿਹੜਾ ਸਮਾਜ ਆ, ਇਹ ਲੜਕੀਆਂ ਦੇ ਵਿਆਹ ਕਰਦਾ, ਇਹ ਕਿਸੇ ਕੁੜੀ ਨਾਲ ਕਿਸੇ ਗਰੀਬ ਨਾਲ ਧੱਕਾ ਹੁੰਦਾ ਉੱਥੇ ਖੜਦਾ। ਇਹ ਕੰਮ ਜੇ ਇਹਨਾਂ ਨੂੰ ਨਹੀਂ ਚੰਗੇ ਲੱਗਦੇ, ਇਹ ਸਾਨੂੰ ਦੱਸ ਦੇਣ, ਅਸੀਂ ਚੰਗੇ ਕੰਮ ਬੰਦ ਕਰ ਦਿੰਨੇ ਆ। ਅਸੀਂ ਕੁੜੀਆਂ ਦੇ ਗਰੀਬਾਂ ਦੇ ਵਿਆਹ ਕਰਨੇ ਛੱਡ ਦਿੰਨੇ ਆ। ਅਸੀਂ ਕਿਸੇ ਗਰੀਬਾਂ ਨਾਲ ਖੜਨਾ ਸਾਡਾ ਸਮਾਜ ਬੰਦ ਕਰ ਦਿੰਦਾ ਆ। ਸਾਡਾ ਸਮਾਜ ਗਰੀਬਾਂ ਨਾਲ ਖੜਦਾ, ਕੁੜੀਆਂ ਦੇ ਵਿਆਹ ਕਰਦਾ। ਜੇ ਯੂਪੀ ਹਾਥਰਸ ਦੇ ਵਿੱਚ ਰੇਪ ਕੇਸ ਹੋ ਜਾਂਦਾ ਆ ਤੇ ਸਤਿਗੁਰੂ ਰਵਿਦਾਸ ਧਰਮ ਸਮਾਜ ਦੇ ਬੰਦੇ ਜਾਂਦੇ ਆ। ਜੇ ਚੰਗੇ ਕੰਮ ਨਹੀਂ ਇਹਨਾਂ ਨੂੰ ਪਸੰਦ, ਇਹ ਜਿਹਨਾਂ ਦੇ ਜੱਟਵਾਦ ਦਾ ਕਿੱਲਾ ਫਸਿਆ ਆ, ਉਹ ਇਹਨਾਂ ਨੂੰ ਨਹੀਂ ਅੱਗੇ ਆਉਣਾ ਚਾਹੁੰਦੇ ਤੇ ਉਹ ਆਪ ਕਰ ਲੈਣ। ਸਾਡੇ ਜਿਹੜੇ ਵੀਰ ਨੇ, ਇਹਨਾਂ ਨੂੰ ਬਾਈ ਇੱਜ਼ਤ ਬਰੀ ਕੀਤਾ ਜਾਵੇ। ਇਹ ਜਿੰਨਾ ਸਾਡਾ ਸਮਾਜ ਇਕੱਠਾ ਹੋਇਆ ਆ, ਇਹ ਰੋਸ ਦੇ ਵਿੱਚ ਆ, ਇਹ ਦੁੱਖ ਦੇ ਵਿੱਚ ਆ, ਇਹ ਪਰੇਸ਼ਾਨ ਆ। ਇਹਨਾਂ ਸਾਡੇ ਜਿਹੜਾ ਹੀਰਾ ਆ ਸਾਡਾ, ਸਾਡੇ ਹੀਰੇ ਨੂੰ ਕੁਝ ਹੋਵੇ ਨਾ। ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ, ਸਾਡੇ ਸਮਾਜ ਦਾ ਹੀਰਾ ਆ। ਤੇ ਆਪਣੇ ਸਮਾਜ ਦੇ ਲੋਕਾਂ ਨੂੰ ਵੀ ਮੈਂ ਕਹਿੰਦਾ ਆ ਵੀ ਤੁਸੀਂ ਜਾਗ ਜਾਓ। ਤੁਹਾਨੂੰ ਪਤਾ ਦੀਪ ਸਿੱਧੂ ਦਾ ਕੀ ਹਾਲ ਕਰ ਦਿੱਤਾ ਸਰਕਾਰਾਂ ਨੇ, ਇਹਨੂੰ ਵੀ ਕਿਤੇ ਕੋਈ ਗੱਲਬਾਤ ਨਾ ਹੋ ਜੇ, ਤੁਸੀਂ ਇਕੱਠੇ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜੇ ਦੁੱਖ ਦੇ ਨਾਲ ਅਸੀਂ ਇੱਥੇ ਇਕੱਠੇ ਹੋਏ ਆ। ਸਾਡਾ ਜਿਹੜਾ ਮੇਨ ਮਕਸਦ ਆ, ਇਨਸਾਫ ਦਿਵਾਉਣਾ। ਸਾਡੇ ਬਹੁਤ ਹੀ ਸਤਿਕਾਰਯੋਗ ਜਤਿੰਦਰ ਸਿੰਘ ਜਿੰਦੀ, ਜਿਹੜਾ ਪਿਛਲੇ ਕੁਝ ਦਿਨਾਂ ਤੋਂ ਪਰੇਸ਼ਾਨੀ ਝੱਲ ਰਿਹਾ, ਜਿਹੜਾ ਇੱਕ ਕੁਝ ਸਾਦੀ ਵਰਦੀ ਦੇ ਵਿੱਚ ਦੱਸੇ ਜਾਂਦੇ ਆ ਵੀ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਗੱਡੀ ਉੱਤੇ ਚੜ੍ਹਾ ਕੇ ਭੱਜਣ ਦਾ ਜਿਹੜਾ ਇਲਜ਼ਾਮ ਲੱਗਿਆ, ਅਸੀਂ ਉਹਨੂੰ ਮੁੱਢਲੇ ਸ਼ਬਦਾਂ ਦੇ ਨਾਲ ਅਸੀਂ ਉਹਨਾਂ ਨੂੰ ਖਾਰਜ ਕਰਦੇ ਆ, ਕਿਉਂ ਅੱਜ ਦਾ ਸਮਾਂ ਇਦਾਂ ਦਾ ਆ ਵੀ ਇੱਥੇ ਤਾਂ ਪੁਲਿਸ ਵਰਦੀ ਦੇ ਵਿੱਚ ਹੀ ਲੁਟੇਰੇ ਆਣ ਕੇ ਲੁੱਟ ਕੇ ਚਲੇ ਜਾਂਦੇ ਆ।
ਹੈਲੋ।
ਕਿਸੇ ਦੀ ਕੀ ਗਾਰੰਟੀ ਆ ਵੀ ਇਹ ਪੁਲਿਸ ਵਾਲੇ ਸੀਗੇ? ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਇਹ ਇੱਕ ਵਧੀਆ ਸਮਾਜ ਸੇਵੀ ਆਦਮੀ ਹੈ, ਬੰਦਾ ਹੈ, ਮੁੰਡਾ ਹੈ ਸਾਡਾ, ਤੇ ਜਿਹਨੇ ਨਿਊ ਸੁਭਾਸ਼ ਨਗਰ ਦੇ ਵਿੱਚ ਪੁਲਿਸ ਚੌਂਕੀ ਬਣਾਈ ਆ, ਜਿਹਦੇ ਵਿੱਚ ਇੱਕ ਇੱਕ ਰੁਪਈਆ ਜਿੰਦੀ ਘਰ ਘਰ ਜਾ ਕੇ ਹੱਥ ਜੋੜ ਜੋੜ ਕੇ ਮੰਗ ਕੇ ਲਿਆ ਕੇ ਚੌਂਕੀ ਦਾ ਨਿਰਮਾਣ ਕਰਵਾਇਆ, ਜਿੱਥੇ ਅੱਜ ਜਿਹੜੇ ਸਾਡੇ ਸਮਾਜ ਦੇ ਲੋਕ ਆ ਉਹਨਾਂ ਨੂੰ ਇੱਕ ਵਧੀਆ ਜਿਹੜਾ ਇਨਸਾਫ ਮਿਲਦਾ। ਜੇ ਜਿੰਦੀ ਇਹੋ ਜਿਹਾ ਹੁੰਦਾ ਤੇ ਉੱਥੇ ਚੌਂਕੀ ਦੇ ਲਈ ਉਹਨੂੰ ਯੋਗਦਾਨ ਪਾਉਣ ਦੀ ਕੀ ਲੋੜ ਸੀ? ਉਹ ਸਮਾਜ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ। ਸਾਡਾ ਸਮਾਜ ਜਿਹੜਾ ਨਸ਼ਿਆਂ ਦੇ ਵੱਲ ਨੂੰ ਧੱਕ ਹੋ ਰਿਹਾ ਸੀਗਾ, ਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਉੱਤੇ ਪਰਚਾ ਕੀਤਾ ਉਹਨੂੰ ਵਾਪਸ ਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਮੈਨੂੰ ਸਾਰਿਆਂ ਨੇ, ਭੈਣ ਭਰਾਵਾਂ ਨੂੰ ਵੀ, ਸਭ ਨੂੰ, ਜਿੱਦਾਂ ਜਿੰਦੀ ਨੂੰ ਗੈਂਗਸਟਰ ਬਣਾਇਆ ਤੇ ਮੇਰੇ ਮੁੰਡੇ ਨੂੰ ਗੈਂਗਸਟਰ ਬਣਾਤਾ ਜੀ। ਮੇਰਾ ਮੁੰਡਾ ਬਹੁਤ ਅੱਛਾ ਪੜ੍ਹਦਾ ਸੀ ਜੀ, ਲਿਖਦਾ ਸੀ ਸਾਰਾ ਕੁਛ। ਮਹੱਲੇ 'ਚ ਜਾ ਕੇ ਪਤਾ ਕਰ ਲਓ। ਉਹਨਾਂ ਨੇ ਵੀ ਪੁਲਿਸ ਨੇ ਪਰਚੇ ਦੇ ਪਰਚਾ, ਪਰਚੇ ਦੇ ਪਰਚਾ ਪਾਈ ਜਾਂਦੇ। 18 ਮਹੀਨੇ ਜੀ ਮੇਰਾ ਬੱਚਾ ਜੇਲ੍ਹ 'ਚ ਰਹਿ ਕੇ ਆਇਆ ਜੀ, ਜੇਲ੍ਹ ਰਹਿ ਕੇ ਜੇਲ੍ਹ ਕੱਟ ਕੇ ਮੇਰਾ ਮੁੰਡਾ ਚੌਥੇ ਮਹੀਨੇ ਆਇਆ। ਇੱਕ ਦਿਨ ਨਹੀਂ ਮੇਰਾ ਮੁੰਡਾ ਕਰ ਰਿਹਾ, ਉਹਦੇ ਤੇ ਨਾਲੇ ਪੁਲਿਸ, ਨਾਲੇ ਪੁਲਿਸ, ਨਾਲੇ ਪੁਲਿਸ। ਕਿੱਥੇ ਹੈ ਤੁਹਾਡਾ ਮੁੰਡਾ, ਦੱਸੋ ਕਿੱਥੇ ਹੈ ਗੈਂਗਸਟਰ? ਮੇਰਾ ਬੱਚਾ ਗੈਂਗਸਟਰ ਨਹੀਂ ਹੈ। ਜਿੱਥੇ ਮਰਜ਼ੀ ਜਾ ਕੇ ਪੁੱਛ ਲਓ, ਕਾਲਜ ਪੁੱਛ ਲਓ, ਮਹੱਲੇ ਪੁੱਛ ਲਓ, ਜਿੱਥੇ ਮਰਜ਼ੀ ਜਾ ਕੇ ਤੁਸੀਂ ਪੁੱਛ ਲਓ ਜਿੰਦੀ ਨੂੰ ਵੀ। ਇਹ ਮੇਰੇ ਕੋਲ ਬੇਨਤੀ ਹੈ ਜੀ ਕਮਿਸ਼ਨਰ ਸਾਹਿਬ ਜੀ, ਤੁਸੀਂ ਇਨਕੁਆਰੀ ਲਾਓ। ਇਨਕੁਆਰੀ ਵੀ ਮੈਂ ਲਾਈ ਹੈ, ਐ ਨਹੀਂ ਹੈ ਕਿ ਨਹੀਂ ਲਾਈ। ਉਹਦੇ 'ਚ ਵੀ ਨਹੀਂ ਬੇਟੇ ਹੋਣ ਦਿੰਦੇ। ਜਿਨ੍ਹਾਂ ਨੇ ਮਾਰਿਆ ਗੈਂਗਸਟਰ ਤਾਂ ਉਹਨੇ ਮੇਰੇ ਬੱਚੇ ਨੂੰ ਮਾਰ ਕੇ ਸੁੱਟਤਾ ਸੀ ਜੀ। ਗੈਂਗਸਟਰ ਅਸਲੀ ਉਹ ਨੇ ਜਿਹੜਾ ਮੇਰੇ ਮੁੰਡੇ ਨੂੰ ਮਾਰਿਆ ਸੱਟ। ਬਸ ਇਹ ਕਹਿਣਾ ਚਾਹੁੰਦੇ, ਬੇਨਤੀ ਹੈ ਜੀ, ਕਿਸੇ ਦੇ ਬੱਚੇ ਨੂੰ ਗੈਂਗਸਟਰ ਨਾ ਬਣਾਓ, ਕਿਸੇ ਨੂੰ ਗੈਂਗਸਟਰ ਨਾ ਕਹੋ, ਇਹ ਬਹੁਤ ਵੱਡਾ ਉਹ ਹੈ ਬਸ। ਹਾਂਜੀ ਹਾਂਜੀ, ਸਮਾਜ ਵਿੱਚ ਜਿੰਦੇ ਤਾਂ ਸਹੀ ਹੈ ਜੀ। ਜਿੰਦੀ ਨੇ ਮੇਰਾ ਮੁੰਡਾ ਬਚਾਇਆ, ਹਸਪੀਟਲ ਜਿੰਦੀ ਲੈ ਕੇ ਗਿਆ ਸੀ ਚੁੱਕ ਕੇ। ਲੋਕੀ ਸਿਵਲ ਸੁੱਟਣਾ ਜਾਂਦੇ ਸੀ, ਜਿੰਦੀ ਲੈ ਕੇ ਗਿਆ ਸੀਐਮਸੀ। ਇਹ 20 ਦੀ ਹੈ ਜੀ। ਹਾਂ, 2020 ਦੀ, ਇਹ 2020 ਦੀ ਹੈ ਜੀ। ਹਾਂਜੀ, ਲਿਆ ਸੀਐਮਸੀ 'ਚ ਜੀ, ਸੀਐਮਸੀ 'ਚ ਸਾਰੇ, ਹਾਂ, ਸਾਰਾ ਕੁਝ ਪਿਆ ਜੀ, ਰਿਪੋਰਟ ਠੀਕ ਹੈ ਜੀ। ਹੁਣ ਕਿਹੜਾ ਟਿਕਣ ਦਿੰਦੇ, ਘਰ ਨਹੀਂ ਉਹ ਰਹਿੰਦਾ ਹੈਗਾ ਜੀ। ਮੈਂ ਤਾਂ ਇੰਨੀ ਦੁਖੀ ਹਾਂ, ਜੀ ਕਰਦਾ ਫਾਵਾ ਲਾ ਲਈਏ। ਕੁੜੀ ਕੁੜੀ ਮੇਰੀ ਉਹ ਹੈ, ਮੇਰਾ ਮੁੰਡਾ ਕਹਿੰਦਾ ਮੈਂ ਮਰ ਜਾਂਦਾ ਮੰਮੀ ਗੈਂਗਸਟਰ। ਮੈਂ ਗੈਂਗਸਟਰ ਕਿੱਥੋਂ ਹੈ? ਗੈਂਗਸਟਰ ਸਬੂਤ ਤਾਂ ਕਰਕੇ ਦਿਖਾਣ ਕੀ ਕੀਤਾ ਮੇਰੇ ਬੱਚੇ ਨੇ। ਪੰਜ ਪਰਚਿਆਂ ਦਾ ਗੈਂਗਸਟਰ ਹੁੰਦਾ ਬੰਦਾ? ਹੁਣ ਪਰਚੇ ਦਾ ਪਰਚਾ ਪਾਈ ਜਾਂਦੇ, ਪਰਚੇ ਦਾ ਪਰਚਾ ਪਾਈ ਜਾਂਦੇ। ਹਾਂ ਬੇਟਾ।
ਅਸੀਂ ਅੱਜ ਆਪਣੇ ਸਮਾਜ ਦੇ ਜਿਹੜਾ ਉੱਘੇ ਸੇਵਾਦਾਰ ਜਤਿੰਦਰ ਸਿੰਘ ਜਿੰਦੀ ਆ, ਅਸੀਂ ਉਹਦੇ ਹੱਕ ਵਿੱਚ ਆਏ ਹਾਂ, ਕਿਉਂਕਿ ਇਹ ਕਿਹਾ ਗਿਆ ਕਿ ਉਹਨੇ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਤੇ ਉਹਨੂੰ ਹੁਣ ਸ਼ੂਟ ਐਂਡ ਸ਼ਾਟ the order ਦੇਣਾ। ਅਸੀਂ ਇਹ ਅਪੀਲ ਕਰਨਾ ਹੈ ਕਮਿਸ਼ਨਰ ਸਾਹਿਬ ਨੂੰ ਕਿ ਜੋ ਕੁਝ ਵੀ ਕਰਨਾ, ਕਿਸੇ ਦੇ ਬੱਚੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ।
ਅਸੀਂ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਆ ਕਿ ਜਿਹੜੇ ਨੌਜਵਾਨ, ਉਹਨਾਂ ਦੀ ਜ਼ਿੰਦਗੀ ਬਚਾਓ, ਉਹਨਾਂ ਦਾ ਭਵਿੱਖ ਬਚਾਓ, ਉਹਨਾਂ ਨੂੰ ਨਸ਼ਿਆਂ ਤੋਂ ਬਚਾਓ, ਤੇ ਇੱਕ ਪਾਸੇ ਆਪਾਂ ਉਹਨਾਂ ਨੂੰ ਗੈਂਗਸਟਰ ਵੱਲ ਧੱਕ ਰਹੇ ਹਾਂ। ਬਿਨਾਂ ਇਨਕੁਆਇਰੀ ਤੋਂ ਗੈਂਗਸਟਰ ਕਹੇ ਜਾਣਾ, ਇਹ ਅਸੀਂ ਹਰੇਕ ਪਾਸੇ ਸਮਾਜ ਦੀ ਹੈਲਪ ਕੀਤੀ ਆ। ਹਰੇਕ ਜਿੱਥੇ ਧੱਕੇਸ਼ਾਹੀ ਹੁੰਦੀ, ਅਸੀਂ ਉੱਥੇ ਟੀਮ ਨਾਲ ਖੜਦੀ ਆ। ਇਸ ਵਾਰ ਵੀ ਅਸੀਂ ਖੜਾਂਗੇ ਤੇ ਕਮਿਸ਼ਨਰ ਸਾਹਿਬ ਨੂੰ ਇਹ ਦਰਖਾਸਤ ਕਰਦੇ ਹਾਂ ਕਿ ਬਿਨਾਂ ਇਨਕੁਆਇਰੀ ਤੋਂ ਆਪਾਂ ਕਿਸੇ ਨੂੰ ਗੈਂਗਸਟਰ ਨਹੀਂ ਕਹਿਣਾ। ਉਹ ਬੱਚੇ ਨੇ ਲੋਕਡਾਊਨ ਦੇ ਵਿੱਚ ਜਿੰਨੀ ਹੈਲਪ ਕੀਤੀ ਹੈ, ਉਹ ਸਾਨੂੰ ਪਤਾ ਹੈ। ਜਿੰਨੇ ਫੈਸਲੇ ਸਾਡੇ ਨਾਲ ਬੈਠ ਕੇ ਉਸਨੇ ਕਰਵਾਏ ਆ ਤੇ ਕਈ ਬੱਚਿਆਂ ਨੂੰ ਜਿਹੜਾ ਨੂੰ ਜ਼ਿੰਦਗੀ ਬਚਾਈ ਹੈ, ਨਸ਼ੇ ਤੋਂ ਬਚਾਇਆ ਬੱਚਿਆਂ ਨੂੰ, ਇਹ ਸਾਡੇ ਦੇਖਣ ਦੀ ਗੱਲ ਹੈ। ਤੇ ਅਸੀਂ ਅਪੀਲ ਕਰਦੇ ਹਾਂ ਕਿ ਜੋ ਕੁਝ ਵੀ ਕਰਨਾ, ਇਨਕੁਆਇਰੀ ਤੋਂ ਬਿਨਾਂ ਕੁਝ ਨਹੀਂ ਕਰਨਾ, ਨਹੀਂ ਤਾਂ ਸਾਡਾ ਸਮਾਜ ਉਸ ਬੱਚੇ ਦੇ ਨਾਲ ਡਟ ਕੇ ਖੜਾ ਹੈ ਤੇ ਅਸੀਂ ਖੜੇ ਰਵਾਂਗੇ। ਜੇ ਬੇਕਸੂਰ ਨਾਲ ਕੋਈ ਧੱਕਾ ਹੋਏਗਾ ਤੇ ਅਸੀਂ ਸੜਕਾਂ ਤੇ ਉਤਰਾਂਗੇ। ਜੋ ਕੁਝ ਵੀ ਸਾਨੂੰ ਕਰਨਾ ਪਿਆ, ਅਸੀਂ ਕਰਾਂਗੇ। ਕਮਿਸ਼ਨਰ ਸਾਨੂੰ ਅਪੀਲ ਕਰਦੇ ਹਾਂ ਸਪੈਸ਼ਲੀ ਤੌਰ ਤੇ ਕਿ ਸਾਰਾ ਕੁਝ ਇਨਕੁਆਇਰੀ ਤੋਂ ਬਾਅਦ ਕੀਤਾ ਜਾਵੇ, ਬਿਨਾਂ ਇਨਕੁਆਇਰੀ ਤੋਂ ਅਸੀਂ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ। ਜੈ ਭੀਮ, ਜੈ ਭਾਰਤ।